ਤੁਸੀਂ ਜਦੋਂ ਆਪਣੀ ਵੀਡੀਓ ਦੇਖੋਗੇ, ਬਹੁਤ ਸਾਰੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ। ਤੁਸੀਂ ਆਖੋਗੇ ਵੀ ਸਾਡੇ ਏਰੀਏ ਚੋਂ ਸਾਨੂੰ ਮਸ਼ੀਨਰੀ ਮਿਲ ਗਈ, ਵਧੀਆ ਰੇਟ 'ਚ ਮਿਲੀ ਹੈ। ਤੇ ਕੱਲੀ ਕੱਲੀ ਆਪਾਂ ਮਸ਼ੀਨਰੀ ਦੀ ਗੱਲ ਕਰਦੇ ਹਾਂ, ਬਹੁਤ ਸਾਰੀਆਂ ਗੱਡੀਆਂ ਤੁਹਾਨੂੰ ਮਿਲ ਜਾਣਗੀਆਂ। ਇੱਕ ਆਪਣੇ ਕੋਲੇ 37,000 ਦੀ ਗੱਡੀ ਪਹੁੰਚੀ ਹੈ। 37,000 ਤੋਂ ਥੱਲੇ ਸੌਦਾ ਹੋਊਗਾ, ਉੱਪਰ ਨਹੀਂ ਜਾਂਦਾ। ਤੇ ਕਰਦੇ ਹਾਂ ਗੱਲ ਆਪਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਚੱਲਦਾ ਰਹਿੰਦਾ, 77194 45360। ਜੇ ਕਿਸੇ ਨੇ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਤੇ ਹੁਣ ਆਪਾਂ ਪਹਿਲੀ ਗੱਡੀ ਦੀ ਗੱਲ ਕਰਦੇ ਹਾਂ। ਰਿਟਜ਼ ਗੱਡੀ ਆਪਣੇ ਕੋਲੇ ਪਹੁੰਚੀ ਹੈ, ਪੈਟਰੋਲ ਤੇ ਗੱਡੀ ਹੈ ਜੀ। ਗੱਡੀ ਫਾਸਟ ਓਨਰ ਹੈ ਤੇ ਗੱਡੀ ਖੜੀ ਹੈ ਬਰਨਾਲੇ। ਟਾਇਰ ਆਪਾਂ ਨੂੰ 60 ਤੋਂ 65 ਪੈਸੇ ਮਿਲ ਜਾਣਗੇ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ। ਗੱਡੀ ਚੱਲੀ ਹੋਈ ਹੈ ਕੁੱਲ 1,14,000 ਕਿਲੋਮੀਟਰ। ਤੇ ਡਿਮਾਂਡ ਦੀ ਗੱਲ ਕਰੀਏ ਤਾਂ 1,35,000 ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਬਾਕੀ ਮਾਲਕ ਜਿਹੜੇ ਹੈਗੇ ਗੱਡੀ ਦੇ, ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਡਿਮਾਂਡ ਹੈ। 9 ਮਾਡਲ ਗੱਡੀ ਆ, ਫਾਸਟ ਓਨਰ ਹੈ ਤੇ 1.35 ਡਿਮਾਂਡ ਹੈ। ਸਾਰਾ ਕੁਝ ਤੁਹਾਡੇ ਸਾਹਮਣੇ ਹੈ, ਫੋਟੋਆਂ 'ਚ ਸਾਰਾ ਕੁਝ ਦੇਖ ਰਿਹਾ ਹੈਗਾ। ਜਾ ਕੇ ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਕਾਗਜ਼ ਪੱਤਰ ਚੈੱਕ ਕਰਨੇ ਹੋਣ ਕਿ ਮਰਜ਼ੀ ਚੈੱਕ ਕਰਨੀ ਹੈ, ਟਰਾਈ ਲੈਣੀ ਹੈ ਗੱਡੀ ਦੀ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਬਰਨਾਲੇ ਦੇਖ ਲਿਓ। ਬਾਕੀ ਬਹਿ ਕੇ ਗੱਲ ਕਰ ਲਿਓ, ਜਦੋਂ ਤੁਹਾਨੂੰ ਗੱਡੀ ਪਸੰਦ ਆਊਗੀ ਰੇਟ ਉੱਪਰ ਨੀਚੇ ਹੋ ਜਾਊਗਾ। ਨੰਬਰ 99880 08493। ਨੰਬਰ ਸੈਕਿੰਡ ਤੇ ਆਪਣੇ ਕੋਲੇ ਸਵਿਫਟ ਗੱਡੀ 16 ਮਾਡਲ ਪਹੁੰਚੀ ਹੈ, ਦਿੜਬਾ ਮਾਲਕ ਦਾ ਏਰੀਆ ਜੀ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਹੈ, ਗੱਡੀ ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ, ਦਿੜਬੇ ਖੜੀ ਹੈ। ਜਾ ਕੇ ਦੇਖਣੀ ਹੋਵੇ ਕਿਸੇ ਨੇ, ਦਿੜਬੇ ਜਾ ਕੇ ਦੇਖ ਲਿਓ। ਜਿਹੜੇ ਟਾਇਰ ਨੇ ਉਹ ਨਾਲ ਦੇ ਨੇ 16 ਮਾਡਲ ਦੇ। ਤੇ 5.45 ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਰੇਟ ਕਰ ਲਾਂਗੇ ਉੱਪਰ ਨੀਚੇ, ਕੋਈ ਫਿਕਸ ਪ੍ਰਾਈਸ ਨਹੀਂ ਹੈਗਾ। ਹਾਂ, ਜਾ ਕੇ ਕਿਸੇ ਨੇ ਦੇਖਣੀ ਹੈ ਘਰੇ ਇਹਨਾਂ ਦੇ ਜਾ ਕੇ ਦੇਖ ਲਿਓ। ਗੱਡੀ ਸਾਰੀ ਓਰੀਜਨਲ ਹੈ ਜੀ, ਕੋਈ ਨਾ ਤਾਂ ਐਕਸੀਡੈਂਟ ਹੋਈ ਹੈ, ਨਾ ਕੋਈ ਡੈਮੇਜ, ਨਾ ਕੋਈ ਗਲੀ ਸੜੀ ਹੈ। ਇੱਕ ਇੱਕ ਚੀਜ਼, ਇੱਕ ਇੱਕ ਪਾਰਟ ਸਾਰਾ ਜੈਨੂਅਨ ਹੈ ਮਾਲਕ ਨੇ ਆਖਿਆਗਾ। ਮਾਲਕ ਕਹਿੰਦੇ ਕਿਤੋਂ ਮਰਜ਼ੀ ਚੈੱਕ ਕਰਵਾ ਲਓ, ਚਾਹੇ ਏਜੰਸੀ ਚੋਂ ਚੈੱਕ ਕਰਵਾ ਲਓ, ਸਾਰਾ ਕੁਝ ਵਧੀਆ ਹੈਗਾ। ਤੇ ਨੰਬਰ ਬਾਈ ਦਾ 94638 64458। ਤੇ ਇੱਕ ਆਪਾਂ ਤੁਹਾਡੇ ਖਾਤਰ AC ਲੈ ਕੇ ਪਹੁੰਚੇ ਹਾਂ ਜੀ, ਜਿਨ੍ਹਾਂ ਦਾ ਬਜਟ ਘੱਟ ਹੈ ਤੇ ਸਸਤਾ ਜਿਹਾ AC ਤੁਸੀਂ ਲੱਭ ਰਹੇ ਹੋ, ਕਿਉਂਕਿ ਗਰਮੀ ਤਾਂ ਬਹੁਤ ਹੋਈ ਪਈ ਹੈ ਜੀ, ਰਿਕਾਰਡ ਟੁੱਟੀ ਜਾਂਦੀ ਹੈ ਗਰਮੀ ਦੀ, ਤਾਂ ਥੋੜ੍ਹੀ ਜਿਹੀ ਠੰਡਕ ਲੈਣੀ ਆ ਤਾਂ AC ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। 1.5 ਟਨ ਦਾ AC ਆਪਾਂ ਲੈ ਕੇ ਪਹੁੰਚੇ ਹਾਂ, ਵਿੰਡੋ AC ਹੈ ਤੇ ਕੰਡੀਸ਼ਨ ਵਧੀਆ ਪਈ ਹੈ। ਮਾਲਕ ਨੇ ਕਿਹਾ ਵੀ ਪੁਰਾਣਾ ਤਾਂ ਪਤਾ ਨਹੀਂ ਕਿੰਨਾ ਕੁ ਹੈ, ਕਿਉਂਕਿ ਇਹਨਾਂ ਨੂੰ ਯਾਦ ਹੈ ਨਹੀਂ ਤੇ ਕਾਫੀ ਸਾਲ ਹੋ ਗਏ, ਪਰ ਕੰਡੀਸ਼ਨ ਬਹੁਤ ਚੰਗੀ ਪਈ ਹੈ, ਕਿਉਂਕਿ ਸਰਵਿਸ ਟਾਈਮ ਤੇ ਹੁੰਦੀ ਰਹਿੰਦੀ ਹੈ ਤੇ ਚਲਾਇਆ ਵਧੀਆ ਹੋਇਆ, ਕੋਈ ਜ਼ਿਆਦਾ ਨਹੀਂ ਚੱਲਿਆ ਹੋਇਆ। ਮਾਲਕ ਕਹਿੰਦੇ ਆ ਵੀ ਥੋੜ੍ਹਾ ਬਹੁਤਾ ਹੀ ਚਲਾਉਂਦੇ ਆ। ਤੇ ਬਾਕੀ ਲੁਧਿਆਣੇ ਇਹਨਾਂ ਦਾ ਏਰੀਆ ਜੀ ਲੁਧਿਆਣਾ, ਲੁਧਿਆਣੇ ਘਰੇ ਤੁਹਾਨੂੰ ਮਿਲ ਜੂਗਾ। ਹਾਂ, ਜੇ ਕਿਸੇ ਨੂੰ ਪਸੰਦ ਆਉਂਦਾ, ਮਾਲਕ ਕਹਿੰਦੇ ਵੀ ਰੇਟ ਕਰ ਲਾਂਗੇ, ਇੱਕ ਵਾਰੀ 9000 ਰੁਪਿਆ ਡਿਮਾਂਡ ਹੈਗੀ। ਤੁਸੀਂ ਜਾ ਕੇ ਦੇਖ ਸਕਦੇ ਹੋ ਲੁਧਿਆਣੇ ਏਰੀਆ 'ਚ, ਕਿਸੇ ਨੂੰ ਪਸੰਦ ਆਉਂਦਾ ਤੇ ਕੋਈ ਖਰੀਦਣ ਦਾ ਚਾਹਵਾਨ ਹੈਗਾ ਤੇ ਕਿਸੇ ਨੇ ਪਹਿਲਾਂ ਕੋਈ ਗੱਲ ਕਰਨੀ ਆ ਤਾਂ ਮਾਲਕ ਨਾਲ ਤੁਸੀਂ ਗੱਲ ਵੀ ਕਰਕੇ ਤੇ ਦੇਖ ਲਿਓ ਕਿਵੇਂ ਕੁਝ ਬਣਦਾ, ਹਿਸਾਬ ਕਿਤਾਬ ਤੁਹਾਡਾ ਬਣਦਾ ਤਾਂ ਇਹਨਾਂ ਦੇ ਘਰੇ ਵਗ ਜਾਓ। ਨੰਬਰ ਹੈ 99142 ਤੇ 66562। ਹੁਣ ਆਪਾਂ ਇੱਕ ਤੁਹਾਡੇ ਖਾਤਰ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ। ਮੋਟਰਸਾਈਕਲ ਹੈ ਬੋਕਸਰ ਕਾਵਾਸਾਕੀ ਦਾ, 2001 ਮਾਡਲ ਹੈ, ਮੋਡੀਫਾਈ ਕੀਤਾ ਹੋਇਆ ਤੇ ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਹੈ ਤੇ ਮਾਨਸਾ ਖੜਾ ਹੈਗਾ, ਮਾਨਸਾ ਮਾਲਕ ਦਾ ਏਰੀਆ, ਟਾਇਰ ਨਵੇਂ ਨੇ, 50,000 ਰੁਪਈਆ ਇਹਨਾਂ ਨੇ ਡਿਮਾਂਡ ਪਾਈ ਆ। ਬਾਕੀ ਤੁਸੀਂ ਆਪੇ ਦੇਖ ਲਓ, ਤੁਹਾਡੇ ਸਾਹਮਣੇ ਮੋਟਰਸਾਈਕਲ ਹੈ। ਜੇ ਕਿਸੇ ਨੂੰ ਚਾਹੀਦਾ, ਕੋਈ ਖਰੀਦਣ ਦਾ ਹੈਗਾ ਚਾਹਵਾਨ ਤਾਂ ਗੱਲ ਮਾਲਕ ਨਾਲ ਕਰ ਲਿਓ। ਬਾਕੀ ਮੈਨੂੰ ਰੇਟ ਬਾਰੇ ਜ਼ਰੂਰ ਕਨਫਰਮ ਕਰ ਦਿਓ ਕਿਵੇਂ ਦਾ ਲੱਗਿਆ ਤੁਹਾਨੂੰ ਰੇਟ। ਨੰਬਰ 7973508270, ਜਿਨ੍ਹਾਂ ਦਾ ਆਹ ਮੋਟਰਸਾਈਕਲ ਹੈ ਉਹਨਾਂ ਦਾ ਹੀ ਆਹ ਨੰਬਰ ਹੈ ਜੀ, ਉਹਨਾਂ ਨਾਲ ਤੁਹਾਡੀ ਸਿੱਧੀ ਗੱਲਬਾਤ ਹੋ ਜਾਵੇਗੀ। ਤੇ ਆਪਾਂ ਗੱਲਬਾਤ ਕਰੀ ਜਾਂਦੇ ਹਾਂ ਜੀ ਅੱਗੇ, ਹੋਰ ਵੀ ਬਹੁਤ ਸਾਰੀ ਮਸ਼ੀਨਰੀਆਂ ਨੇ, ਉਹਨਾਂ ਦੀ ਵੀ ਗੱਲਬਾਤ ਟੋਟਲ ਆਪਾਂ ਕਰਾਂਗੇ। ਪਹਿਲਾਂ ਤਾਂ ਮੈਨੂੰ ਜ਼ਰੂਰ ਦੱਸੋ ਤੁਸੀਂ ਕਮੈਂਟ ਕਰਕੇ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਤੇ ਆਪਾਂ ਹਰ ਰੋਜ਼ ਵੀਡੀਓ ਲੈ ਕੇ ਪਹੁੰਚਦੇ ਹਾਂ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਹੈ, ਤੁਹਾਨੂੰ ਮਸ਼ੀਨਰੀਆਂ ਜਿਹੜੀਆਂ ਆਪਾਂ ਲੈ ਕੇ ਪਹੁੰਚਦੇ ਹਾਂ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਜੀ, ਆਪਦੀ ਰਾਏ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ। ਤੇ ਇੱਕ ਮੈਂ ਬੇਨਤੀ ਕਰਦਾ ਜੀ, ਜਦੋਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਆਪਣੇ ਨੰਬਰ ਤੇ ਭੇਜ ਦਿਓ ਵੇਚਣ ਵਾਸਤੇ, ਬੇਨਤੀ ਵਾਲੀ ਗੱਲ ਹੈ ਜੀ, ਹੱਥ ਜੋੜ ਕੇ ਬੇਨਤੀ ਹੈ, ਕੰਪਲੇਂਟ ਬਹੁਤ ਆਉਂਦੀ ਹੈ, ਰੇਟ ਹਮੇਸ਼ਾ ਸਹੀ ਲਾ ਕੇ ਭੇਜਿਆ ਕਰੋ। ਆਪਾਂ ਨੂੰ ਪਤਾ ਜੀ ਆਪਣੀ ਮਸ਼ੀਨਰੀ ਕਿੰਨੇ ਕੁ ਰੁਪਈਆਂ ਦੀ ਹੈ, ਕੋਈ 5-7 ਹਜ਼ਾਰ ਰੁਪਈਆ ਚੱਲ ਜਾਂਦਾ ਹੁੰਦਾ ਵੱਧ, ਉਹੀ ਮੌਕੇ ਤੇ ਘਾਟਾ ਵਾਧਾ ਹੋ ਜਾਂਦਾ, ਠੀਕ ਹੈ ਜੀ। ਕੋਈ ਜ਼ਿਆਦਾ ਨਹੀਂ ਰੇਟ ਨਾਲ ਧੱਕਾ ਕਰਿਆ ਕਰੋ, ਜਿਵੇਂ ਕਿ 50,000 ਲਾਤਾ, 40,000 ਵੱਧ ਲਾਤਾ, ਇੰਨਾ ਨਾ ਕਰਿਆ ਕਰੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਕੁਛ ਵੀ ਹੈ ਤੁਹਾਡੇ ਕੋਲੇ, ਕੋਈ ਗੱਡੀ ਹੈ, ਬੋਲਟ ਹੈ, ਮੋਟਰਸਾਈਕਲ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਕੁਛ ਵੀ ਹੈ ਚਾਹੇ, ਆਪਣੇ ਚੈਨਲ ਦਾ WhatsApp number ਉੱਪਰ ਦੇਖੋ ਹਮੇਸ਼ਾ ਚੱਲਦਾ ਰਹਿੰਦਾ, 7719445360। ਜੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਜਲਦੀ ਲਗਾ ਦੇਵਾਂਗੇ। ਤੇ ਵਧੀਆ ਲੱਗ ਰਹੀ ਹੈ ਜੇ ਵੀਡੀਓ ਤੁਹਾਨੂੰ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੇਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜ਼ਰੂਰ ਉਹਨੂੰ ਦੱਬ ਦਿਓ। ਹੁਣ ਆਪਾਂ ਇੱਕ ਆਲਟੋ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ, VXI K10 2010 model ਗੱਡੀ ਹੈ ਜੀ, ਸੈਕੰਡ ਓਨਰ ਹੈ, 2,25,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਖੜੀ ਹੈ ਸੰਗਰੂਰ ਏਰੀਆ 'ਚ, 66,000 ਕੁੱਲ ਚੱਲੀ ਹੋਈ ਹੈ, ਓਰੀਜਨਲ ਚੱਲੀ ਹੈ, ਨਵੇਂ ਟਾਇਰਾਂ 'ਚ ਹੈ।
ਗੱਡੀ ਵਧੀਆ, ਚਲਾਉਣ 'ਚ ਸਿਰਾ ਜੀ, ਕੋਈ ਕਮੀ ਪੇਸ਼ੀ ਹੈ ਨਹੀਂ। ਸਾਰਾ ਕੰਮ ਟੋਟਲ ਮਾਲਕ ਨੇ ਲਗਭਗ ਕਰਵਾ ਰੱਖਿਆ। ਆਪਾਂ ਜਦੋਂ ਗੱਡੀ ਖਰੀਦਾਂਗੇ, ਉਹ ਤੋਂ ਬਾਅਦ ਆਪਾਂ ਨੂੰ ਇੱਕ ਪੈਸਾ ਉੱਪਰ ਲਾਉਣ ਦੀ ਲੋੜ ਹੈ ਨਹੀਂ। 2.25 ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ। 2.25 ਕੋਈ ਫਿਕਸ ਪ੍ਰਾਈਸ ਨਹੀਂ ਹੈਗਾ, ਉੱਪਰ ਨੀਚੇ ਜ਼ਰੂਰ ਹੋਊਗਾ। ਤੇ ਨੰਬਰ ਮੈਂ ਸਕਰੀਨ ਤੇ ਦੇ ਰੱਖਿਆ ਓਨਰ ਦਾ, 97688 21000 ਪੂਰਾ ਜੀ। ਤੇ ਇੱਕ ਆਲਟੋ ਹੋਰ ਤੁਹਾਡੇ ਖਾਤਰ ਲੈ ਕੇ ਪਹੁੰਚਿਆ। ਆਹ ਥੋੜੀ ਜਿਹੀ ਨੀਵੇਂ ਮਾਡਲ ਦੀ ਹੈ, 2009 ਮਾਡਲ ਗੱਡੀ ਹੈ, ਪਰ ਇਹਦੀ ਪਾਸਿੰਗ ਮਾਲਕ ਨੇ 29 ਤੱਕ ਕਰਵਾ ਰੱਖੀ ਹੈ। ਨਵੇਂ ਟਾਇਰ ਨੇ ਤੇ ਤੀਜੇ ਨਾਮ ਗੱਡੀ ਹੈ। ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਮਿਲ ਜੂਗੀ, ਨਵੇਂ ਵਾਂਗੂ ਮਿਲ ਜਾਣਗੇ 85-90 ਪੈਸੇ। ਬੁਢਲਾਡੇ ਖੜੀ ਹੈ ਗੱਡੀ, 1.35 ਡਿਮਾਂਡ 'ਚ ਹੈ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਤੁਸੀਂ ਦੇਖ ਰਹੇ ਹੋ। ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਗੱਡੀ ਖਰੀਦਣ ਦਾ ਚਾਹਵਾਨ ਜੇਕਰ ਹੈਗਾ, ਕਿਸੇ ਨੇ ਜਾ ਕੇ ਦੇਖਣੀ ਹੈ, ਕਿਸੇ ਨੇ ਗੱਡੀ ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਲਿਓ। ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ, ਵਧੀਆ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਤੇ ਨੰਬਰ ਆ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਮਾਲਕ ਦਾ, ਜਿਨ੍ਹਾਂ ਦੀ ਗੱਡੀ ਹੈ। ਨੰਬਰ ਹੈ ਜੀ 9596676280। ਹੁਣ ਤੁਸੀਂ ਦੇਖੋ ਇੱਕ ਮਾਰੂਤੀ 800 ਗੱਡੀ, 2000 ਪੂਰਾ ਮਾਡਲ ਹੈ, 37,000 ਰੁਪਏ ਡਿਮਾਂਡ ਹੈ, ਪਟਿਆਲੇ ਖੜੀ ਹੈ ਨਵੇਂ ਟਾਇਰਾਂ 'ਚ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਕਿਸੇ ਨੂੰ ਪਸੰਦ ਆਉਂਦੀ ਹੈ, ਪਟਿਆਲੇ ਤੁਹਾਨੂੰ ਮਿਲ ਜੂਗੀ, ਜਾ ਕੇ ਦੇਖ ਲਿਓ। ਬਾਕੀ 37,000 ਰੁਪਏ ਡਿਮਾਂਡ ਹੈ ਜੀ ਇੱਕ ਵਾਰੀ, ਬਾਕੀ ਮੌਕੇ ਤੇ ਘਾਟਾ ਵਾਧਾ ਜ਼ਰੂਰ ਹੋ ਜਾਊਗਾ। ਜਾ ਕੇ ਦੇਖਣੀ ਹੈ ਗੱਡੀ, ਜਾ ਕੇ ਦੇਖ ਲਓ, ਚਲਾ ਕੇ ਦੇਖਣੀ ਕਿਸੇ ਨੇ, ਚਲਾ ਕੇ ਦੇਖ ਲਿਓ। ਨਵੇਂ ਟਾਇਰ ਨੇ, 37,000 ਰੁਪਏ ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ। ਨੰਬਰ ਓਨਰ ਦਾ 83606 14849। ਗੱਲਬਾਤ ਆਪੇ ਕਰ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਨੰਬਰ ਉੱਪਰ ਆਪਣਾ ਹਮੇਸ਼ਾ ਲਿਖਿਆ ਰਹਿੰਦਾ ਹੈ। ਬਾਕੀ ਕਮੈਂਟ ਲਾਜ਼ਮੀ ਕਰਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਤੇ ਮਿਲਦੇ ਹਾਂ ਜੀ ਆਪਾਂ ਜਲਦੀ।